प्यारे सिरोतो प्यार पर सत श्री अकाल जी ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ ਖਬਰ ਅੰਮ੍ਰਿਤਸਰ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਕੇਕ ਕੱਟਣ ਬਹਾਨੇ ਵਿਅਕਤੀ ਨੂੰ ਬੁਲਾਇਆ ਗਿਆ ਅਤੇ ਫਿਰ ਉਸ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਵਿਅਕਤੀ ਤੇ ਕੁੱਟਮਾਰ ਕਰਨ ਦਾ આરોਪ ਲੱਗ ਗਿਆ ਹੈ ਮੀਡੀਏ ਦੇ ਸਾਹਮਣੇ ਆਇਆ ਅਤੇ ਕੀ ਸੱਚ ਹੈ ਉਸ ਬਾਰੇ ਦੱਸਿਆ ਸਰ ਮੇਰਾ ਨਾਮ ਹੈ ਅਮਰਪ੍ਰੀਤ ਸਿੰਘ ਮੈਂ ਸਾਨੂੰਪੀੜਾ ਛੋਟਾਪੁਰ ਆਮ ਆਦਮੀ ਵਰਕਰ ਜੀ ਕੀ ਗੱਲ ਹੋਈ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਹੈ ਝਗੜੇ ਦੇ ਕੀ ਕਾਰਨ ਮੈਨੂੰ ਸਦਾ ਗਲਤ ਤਾਂ ਨਹੀਂ ਪਤਾ ਮੈਂ ਦੇ ਘਰ ਪੀ ਗਿਆ ਸੁੱਤਾ ਪਿਆ ਆਪਣੇ ਘਰ ਕੋਈ ਇਹਦੀ ਬਾਹਰੋਂ ਹੋਣੀ ਕੋਈ ਖੁੰਦਕਬਾਜੀ ਕੋਈ ਬਾਹਰੋਂ ਖੁੰਦਕਬਾਈ ਰੱਬ ਜਾਣੇ ਕੀ ਇਹਦਾ ਲੈਣਾ ਦੇਣਾ ਮੈਨੂੰ ਕੋਈ ਸਰੇ ਦਾ ਲੈਣ ਦੇਣ ਨਹੀਂ ਸਿਰਫ ਪਾਰਟੀ ਦੇ ਨਾਮ ਲੈ ਕੇ ਨਾ ਕਾਂਗਰਸ ਦਾ ਵੀਜੇਪੀ ਦਾ ਮਤਲਬ ਕਹਿੰਦਾ ਮਤਲਬ ਸਾਡਾ ਗਵਾਂਢੀ ਵੀਜੇਪੀ ਹੈ ਸਾਡਾ ਇੰਨਾ ਪਿਆਰ ਉਹਨੂੰ ਪਾਰਟੀ ਟਿਕਰ ਦਿੱਤੀ ਸਾਡਾ ਕੋਈ ਲੈਣ ਦੇਣ ਨਹੀਂ ਅਮਲ ਪਾਰਟੀ ਬੰਦਾ ਨਾ ਉਹ ਕਾਂਗਰਸ ਵਾ ਵੇਖੋ ਇਹਦਾ ਹੱਕ ਜਿੱਦਾਂ ਮਰਜ਼ੀ ਜਾਵੇ ਸਾਨੂੰ ਇਹਦਾ ਕੋਈ ਮਤਲਬ ਹੁਣ 25 ਸਾਲ ਬਾਅਦ ਰਹਿੰਦੇ ਨੂੰ ਠੀਕ ਹੈ ਆਪ ਮਤਲਬ ਪੈਹਾ ਕਰਕੇ ਤੇ ਕੁਝ ਪੈਹਾ ਕਰਕੇ ਨਾ ਮੇਰੇ ਵੱਡੇ ਭਰਾ ਦੇ ਸ਼ਬੀ ਖਰਾਬ ਕਰਨਾ ਚਾਹੁੰਦਾ ਵਾ ਮੱਲੇ ਯਾ ਤੇ ਕੀ ਪੈਹਾ ਕਰਕੇ ਭਾਈ ਲੱਕੀ ਘੜ ਗਵੰਡੀ ਆ ਬੜਾ ਪਿਆਰ ਆ ਉਹਨਾਂ ਮੇਰਾ ਬੜਾ ਪਿਆ ਪੰਜ ਸਾਲਿਕ ਪੈਹਾ ਕਰਕੇ ਮੇਰੇ ਵੱਡੇ ਭਰਾ ਦੇ ਨਾ ਸ਼ਬੀ ਖਰਾਬ ਕਰਨਾ ਚਾਹੁੰਦਾ ਵਾ ਪਰ ਉਹਨਾਂ ਨੇ ਤੁਹਾਡੇ ਤੇ ਵੀ ਇਲਜ਼ਾਮ ਲਾਇਆ ਤੁਹਾਡੇ ਤੇ ਕਿਉਂ ਲਾਇਆ ਮੈਂ ਕਹਨਾ ਸੱਜੀ ਕੁਛ ਇਹਦੇ ਭਰਾ ਨੂੰ ਬਾਅਦ ਮੁੰਡੇ ਤੇ ਇਹਦੇ ਵੱਡੇ ਭਰਾ ਨੂੰ ਬਾਅਦ ਮੁੰਡੇ ਤੇ ਇਹਨੂੰ ਪੁੱਛ ਲੈਣਾ ਪਰ ਰੱਬ ਜਾਣੇ ਪਈ ਬਾਅਦ ਕੀ ਕਰਦੇ ਮੇਨੂੰ ਰਾ ਕੋਈ ਲੈਣਾ ਦੇ ਨਹੀਂ ਵੇਖੋ ਉਹਨਾਂ ਮਾਲੋ ਬਾਰੋਂ ਨੁੰਡੇ ਆਏ ਐ ਇਹਨੂੰ ਕੁਟ-ਕੁਟ ਕੇ ਚੱਲ ਗਏ ਨੇ ਇੰਨੇ ਇੰਨੇ ਸਾਰਾ ਨਾਮ ਮੇਹਤ ਮੇਰੇ ਗਵਾਂਢੀ ਹਲਾਤਾ বিজেਵੀ ਦੇ ਇੰਨੇ ਗੋਲਦੀ ਭਾਈ ਦੇ ਨਾਮ ਲਾਤਾ ਦੋਵੇਂ ਮੇਹਤਰ ਇੱਤੇ ਕਿਉਂਕਿ ਛੁਕੋ ਕਰੋ ਪ੍ਰਮਾਤਵਾਰਾ ਮੇਰਾ ਵੱਡਾ ਭਰਾ ਦਿੱਲੀ ਗਿਆ ਵਾ ਛੁਕੋ ਕਰੋ ਇੰਨੇ ਇੰਨੇ ਭਾਜੀ ਨੇ ਮੇਰੇ ਵੱਡੇ ਭਾਈ ਨਾਮ ਹੀ ਲਾ ਰਨਾ ਸਕੋ ਘਟੇ ਉਹ ਸਬੂਤ ਅਗੇ ਕੋਈ ਪਾਰਟੀ ਦੇ ਟਿਕਟਾ ਦਿੱਤੀਆਂ ਵਾ ਵੱਡਾ ਭਰਾ ਦਿੱਲੀ ਦਾ ਮੇਰਾ ਮੈਂ ਕਹਣਾ ਕਿ ਜਨਮ ਦਿਨ ਦੇ ਬਹਾਨੇ ਤੇ ਉਹਨੂੰ ਬਾਹਰ ਸੱਤਿਆ ਮੈਂ ਕਹਣਾ ਸੱਜੀ ਕੋਈ ਹਾਂ ਮੈਨੂੰ ਕੋਈ ਗੱਲ ਤਾਂ ਨਹੀਂ ਪਤਾ ਮੈਂ ਆਪਣੇ ਘਰ ਸੁੱਤਾ ਪਿਆ ਵਾ ਮਨੇ ਕੋਈ ਗਲਤ ਨਹੀਂ ਪਰਾ ਇੰਨੇ ਵੇਖੋ ਮੈਂ ਤੇ ਮੇਰਾ ਗਵਾਂਢੀ ਸੁੱਤੇ ਨੇ 골ਡੀ ਭਾਜੀ ਜਿਹੜੇ বিজেਪੀ ਨੂੰ ਲੜੇ ਨੇ ਵਾਰ ਨੰਬਰ 52 ਤੇ ਮੈਂ ਵੱਡਾ ਭਰਾ ਵੀ ਲੜਿਆ ਵਾ ਸਾਡੀ ਏਟਾ ਤੇ ਸਾਂਝੀ ਹੈ ਸਾਡਾ ਕੋਈ ਨਾ ਲੈਣ ਦੇ ਨਹੀਂਗਾ ਉਹ ਵੀ ਸੁੱਤੇ ਮੈਂ ਵੀ ਸੁਤਾ ਪਿਆ ਵਾ ਰੱਬ ਜਦ ਬਾਹਰੋਂ ਮੁੰਡੇ ਆਏ ਨੇ ਇਹਨੂੰ ਕੁੱਟ ਕੇ ਚਲ ਗਏ ਬਾਹਰ ਕੀ ਕਰਦਾ ਕੀ ਨਹੀਂ ਕਰਦਾ ਹਾਲੂ ਮੇਰਾ ਕੋਈ ਇਹਨਾਂ ਦਾ ਲੈਣ ਦੇ ਨਹੀਂਗਾ ਨੂੰ ਜਿਹੜੇ ਜਨਮ ਦੇ ਦੀ ਪਾਰਟੀ ਨੂੰ ਕੋਈ ਗੱਲ ਤਾਂ ਨਹੀਂ ਪਤਾ ਪਰ ਇਹ ਬਾਹਰ ਲੱਗਾ ਸਵੇਰੇ ਜਦ ਤੁਹਾਡੇ ਕੋਲਿਸ ਆਈ ਹੈ ਫੇਰ ਮੈਂ ਆਪਣਾ ਬਚਾਅ ਕਰਕੇ ਫੇਰ ਮੈਂ ਆਪਣੇ ਗਿਆਮ ਕੋਰਟ 'ਚ ਵਕੀਲਾਂ ਨਾਲ ਗੱਲ ਕੀਤੀ ਮੇਰੇ ਕੈਮੇ ਲੱਗੇ ਘਰ ਦੇ ਬਾਹ ਮੈਂ ਆਪਣੇ ਜੋ ਵੀ ਵਕੀਲ ਨੂੰ ਦੇਤੇ ਸਹੀ ਪ੍ਰੂਫ ਤੇ ਇਹਦਾ ਮਤਲਬ ਜਨਦਨ ਦੀ ਕਹਾਣੀ ਝੂਠੀ ਸੀ ਝੂਠੀ ਸਰ ਮੈਂ ਕੋਈ ਗੱਲ ਤਾਂ ਨਹੀਂ ਬਰਾ ਵੇਖੋ ਸਰ ਜੀ ਆ ਕਿੰਨਾ ਘਾਰ ਪਏ ਨੇ ਤੁਸੀਂ ਇਹ ਸਾਰੇ ਵੀਰ ਸਾਰੇ ਇੰਡੀਆ ਸਿਆਣੇ ਨੇ ਘਰ ਦਾ ਕੰਮ ਹੀ ਝੂਠਾ ਵਾ ਵੇਖੋ ਜੀ ਘਾਰ ਪਏ ਹੋਣਨ ਐਲ ਸੀ ਡੀ ਨੇ ਆਪਣੀ ਆਤ ਤੋੜਤੀ ਬੋਤਾ ਤੋੜਦੇ ਮੰਨ ਲਓ ਅਸੀਂ ਬੋਤ ਦੇ ਮੰਨ ਲਓ ਦਾਤੜ ਲੈ ਕੇ ਪਏ ਆ ਤਾਂ ਬੰਦਾ ਪਛੋ ਅਮਰੇ ਮੈਨ ਨਿਸ਼ਾਨ ਲੱਗਨੇ ਦਾਤੜ ਦੇ ਦਾਤੜ ਦੇ ਬੰਦੇ ਵੱਧ ਟੋਕ ਹੁੰਦੀ ਹੈ ਹਰ ਚੀ ਹੁੰਦੀ ਜੇ ਆਪਣਾ ਅੰਦਰ ਵਜਦਾ ਨਾ ਜੇ ਇਹਨੇ ਮੇਰੇ ਝੂਠੇ ਜਾਮ ਲਾਏ ਨੇ ਮੈਨੂੰ ਕੋਈ ਗੱਲ ਦਾ ਨਹੀਂ ਪਤਾ ਬਾਹਰ ਉਹ ਮੁੰਡੇ ਆਏ ਨੇ ਕੀ ਕੀਤਾ ਬਾਹਰ ਮੈਨੂੰ ਰੱਬ ਜਾਣੇ ਤੇ ਸਾਨੂੰ ਗੱਲ ਦਾ ਨਹੀਂ ਪਤਾ ਕੋਈ ਕੀ ਮੰਗ ਕੀ ਕਰਦੇ ਜੀ ਮੈਂ ਅਸੀਂ ਮੰਗ ਕਰਦਾ ਨਹੀਂ ਚਾਰ ਚੌਕੀ ਇਨਚਾਰਜ ਵੀਰ ਕੋਲ ਸਰ ਇਨਸਾਫ ਦਿੱਤਾ ਜਾਵੇ ਮਹੱਲੇ ਰਿ ਇਨਕੁਆਰੀ ਕਰੋ ਸਾਡੇ ਮਹੱਲੇ ਜੋ ਆ ਸਾਡਾ ਮਹੱਲਾ ਖਵਾ ਮਹੱਲੇ ਰਿ ਇਨਕੁਆਰੀ ਕਰਕੇ ਜੋ ਜੋਸ਼ੀ ਗਾਵਾ ਅਬੇ ਕਾਰਵਾਈ ਕਰੋ ਜੋ ਤੁਹਾਡਾ ਹੱਕ ਬੰਦਾ ਸਾਡਾ ਕਾਂਗਰਸ ਵਿਜੇ ਵੀ ਮਲਵ ਕਾਲੀ ਦਲ ਸਾਡਾ ਕੋਈ ਸਾਰੇ ਆਡੇ ਵੀਰ ਭਰਾ ਨੇ ਵੇਖੋ ਹੁਣ ਸਾਡੇ ਚਾਚਾ ਖੁਦ ਮੇਰਾ ਬੱਬਰ ਚਾਚਾ ਗਾਵਾ ਉਹ ਕਾਂਗਰਸ ਪਾਰਟੀ ਹੈਗਾ ਵਾ ਕੀ ਲੱਗਦਾ ਨਹੀਂ ਕਿ ਤੁਹਾਡਾ ਪ੍ਰਾਇਤਮ ਮੁਹੱਲੇ ਦਾ ਮੋਤਵਾਰ ਬੰਦਾ ਤੁਹਾਡਾ ਖਾਤਰ ਨਹੀਂ ਕੋਸ਼ਿਸ਼ ਮੈਂ ਗਨਾ ਸਰ ਜੀ ਆਹੀ ਬੰਦਾ ਅੱਗੇ ਵੀ ਨੇ ਕੀਤਾ ਵਾ ਅੱਗੇ ਹੀ ਪੈਸਾ ਕਰਕੇ ਇਹਨੇ ਬਿਆਨ ਦਿੱਤੇ ਸੱਗੇ ਵੀ ਤੇ ਉਹ ਵੱਡੇ ਸ਼ੁਕਾ ਕਰੋ ਪਰਮਾਤਮਾ ਵੱਲੋਂ ਵੱਡਾ ਭਰਾ ਦਿੱਲੀ ਗਿਆ ਜੇ ਵੱਡਾ ਭਰਾ ਇੱਥੇ ਹੁੰਦਾ ਨਾ ਵੱਡਾ ਭਰਾ ਇੱਥੇ ਹੁੰਦਾ ਮੇਰਾ ਇਹਨੇ ਸਰ ਸਾਡਾ ਵੀ ਨਾਲ ਲੈਣੇ ਵੱਡੇ ਭਰਾ ਦਾ ਸੰਵੇ ਪਾੜਿਆ ਤੁਹਾਡੇ ਨਾਲ ਰੰਜਿਸ਼ ਕਿਉਂ ਹੈ ਮੈਨੂੰ ਆਮ ਨਹੀਂ ਪਤਾ ਸ ਇੱਕ ਪੈਸਾ ਕਰਕੇ ਆ ਪਾਰਟੀ ਵਾਲਿਆਂ ਨੂੰ ਪੈਸੇ ਮਿਲਦੇ ਇਹਨੂੰ ਕੋਸ਼ਿਸ਼ ਲੈਣਾ ਜਦੋਂ ਇਹਨੇ ਦੇ ਆ ਲੀਗ ਲਈ ਕਿੰਨੇ ਪੈਸੇ ਲੈ ਕੇ ਆਇਆ ਤੁਹਾਨੂੰ ਸਭ ਚੀਜ਼ ਦਾ ਪਤਾ ਵਾ ਅਸੀਂ ਕਿਉਂ ਬਈ ਯਾਰ ਉਹ ਹੱਕ ਵਾ ਪਾਰਟੀ ਪੈਸੇ ਦਿੰਦੀ ਦਵੇ ਨਾ ਦਵੇ ਸਾਡਾ ਕੋਈ ਲੈਣ ਦੇਣ ਨਹੀਂ ਗਾ ਵੇਖੋ ਅਸੀਂ ਭਾਈ ਇਮਾਨਦਾਰ ਬੰਦੇ ਆਮਾ ਦੇ ਵੀ ਸਾਨੂੰ 12 ਸਾਲ ਹੋ ਗਏ ਅੱਜ ਤੱਕ ਅੱਜ ਤੱਕ ਸਾਡਾ ਗਵਾ ਮੱਲਾ 1 ਰੁਪਿਆ ਵੀ ਕਿਹੋ ਨਹੀਂ ਖਾਦਾ 1 ਰੁਪਿਆ ਕੋਈ ਕਹਰੇ ਨਾ ਬੰਨੀ ਨੇ ਸੰਦੀ ਨੇ ਰੁਪਿਆ ਖਾਦਾ ਵਾ 1 ਰੁਪਿਆ ਅੱਜ ਤੱਕ ਰਾਮ ਜੀ ਸਾ ਆਪਣੀ ਮਿਹਨਤ ਕਰਦੇ ਆ ਆਪਣੇ ਵਪਾਰ ਕਰਦੇ ਆ ਆਪਣੇ ਬੱਚੇ ਘਰ ਦੇ ਪਾਲਦੇ ਪਾਲਦੇ ਵੇਗੇ ਪੁਲਿਸ ਤੋਂ ਕੀ ਮੰਗ ਕਰਦੇ ਪੁਲਿਸ ਵਾਹੀ ਇਨਸਾਫ ਦਿੱਤਾ ਜਾਵੇ ਇੰਚਾਰਜ ਚੌਕੀ ਸਾਰ ਨੂੰ ਕਹਿੰਦੇ ਆ ਇਨਕੁਆਇਰੀ ਕਰੋ ਜੋਨ ਕੁਆਇਰੀ ਦੇ ਆਂਦਾ ਵਾ ਉਹਨਾਂ ਇਨਸਾਬ ਦੋ ਮੇਰੇ ਕੋ ਕੈਮਰੇਗੇ ਤੁਹਾਨੂੰ ਕੈਮਰੇ ਗਵਾਈ ਖਸ ਚੀਤ ਦਵਾਂਗਾ ਤੁਹਾਨੂੰ ਮੈਂ ਠੀਕ ਮੈਂ ਆਪਣੇ ਵਕੀਲ ਨੂੰ ਪਾਤੇ ਕੈਮਰੇ ਇਹ ਤੇ ਮੈਂ ਮਾਨਹਾਰੇ ਕੇਸ ਕਰਤਾ ਆਵਾ ਇਹ ਤੇ ਮਾਨਹਾਰੇ ਕੇਸ ਕਰਤਾ ਫੇਰ ਮੈਂ ਦਦਾਂਗਾ ਝੂਠੀ ਸ਼ਬੀ ਲਾਂਦਾ ਕੀ ਮਤਲਬ ਹੁੰਦਾ ਵਾ ਮੈਂ ਕਹਿੰਨਾ ਸਰ ਜੇ ਮੈਂਰੇ ਘਰ ਦੇ ਗਿਆ ਨਾ ਮੈਨੂੰ ਪ੍ਰੂਫ ਦੇ ਦੇ ਇੱਕ ਪ੍ਰੂਫ ਨੂੰ ਦੇਰੇਗਾ ਨਾ ਇਹਦੇ ਘਰ ਮੈਂ ਨੂੰ ਚਪੇਰ ਵੀ ਮਾਰੀ ਹੋਈ ਫੇਰ ਮੈਂ ਗੱਲ ਕਰੇ ਜੀ ਸਰ ਜਿਹੜਾ ਪੀਤੀ ਰਾਤ ਇੱਕ ਤਾਂ ਹਮਲੇ ਦੀ ਖਬਰ ਤੁਸੀਂ ਦੇਖੀ ਹੁਣੀਆ ਉਹਦੇ ਚ ਜੋ ਬੰਨੀ ਦੇ ਉੱਤੇ ਇਲਜ਼ਾਮਤ ਲੱਗੇ ਆ ਬੰਨੀ ਕਹਿੰਦਾ ਵੀ ਮੈਂ ਉਸ ਸਮੇਂ ਆਪਣੇ ਘਰ ਤੇ ਸੀ ਮੇਰੇ ਤੇ ਜਿੰਨੇ ਇਲਜ਼ਾਮ ਲੱਗੇ ਸਾਰੇ ਬੇਬੁਨਿਆਦ ਹੈ ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ ਇੱਕ ਦਰਖਾਸਤ ਆਈ ਲਕੀਵਾਲੋਂ ਉਹਦੇ ਵੈਰੀਫਿਕੇਸ਼ਨ ਦੇ ਅਕੋਰਡਿੰਗ ਜਿਹਦਾ ਕਸੂਰ ਹੋਵੇ ਉਹ ਖਿਲਾਫ ਕਾਰ ਬੰਦੀ ਕਾਨੂੰਨੀ ਕਾਰਵਾਈ ਅਮਲ ਚਲਿਆਂਦੀ ਜਾਏਗੀ ਸਿਰਫ ਹੁਣ ਤੱਕ ਕੋਈ ਬੰਨੀ ਦਾ ਕਸੂਰ ਇਸ ਦੇ ਸਾਹਮਣੇ ਆਇਆ ਨਹੀਂ ਤਸਦੀਕ ਕਰ ਰਹੇ ਹਾਂ ਜੀ ਬੰਨੀ ਨੇ ਆਪਣਾ ਕੋਈ ਪੱਖ ਰੱਖਿਆ ਤੁਹਾਡੇ ਤੱਕ ਰੱਖਿਆ ਨਹੀਂ ਮੇਰੇ ਕੋਲ ਨਹੀਂ ਰੱਖਿਆ